16 ਕਰੋੜ ਰੁਪਈਆ ਜਿਹੜਾ ਦਿੱਤਾ, ਔਰ ਉਹ ਬਠਿੰਡੇ ਜ਼ਿਲ੍ਹੇ ਦੇ ਵਿੱਚ ਜਿਨ੍ਹਾਂ ਕਿਸਾਨਾਂ ਦਾ ਨੁਕਸਾਨ ਹੋਇਆ ਸਾਰਿਆਂ ਨੂੰ ਆ। ਇੱਥੇ ਜੇ ਕਹਿ ਲਈਏ ਇੱਕ ਬੁਰਕੀ ਛਿੱਟਣ ਵਾਲੀ ਗੱਲ ਕਰੀਏ ਪ੍ਰਸ਼ਾਸਨ ਤੇ ਸਰਕਾਰ ਨੇ, ਥੱਲੇ ਜੇ ਕਹਿ ਲਈਏ ਜਥੇਬੰਦੀਆਂ ਨਾਲ ਜਾਂ ਸਾਡੇ ਅਣਜਾਣ ਲੋਕ ਹਨ, ਉਹਨਾਂ 'ਚ ਵੀ ਕਿਤੇ ਨਾ ਕਿਤੇ ਇਹ ਰੇੜਕਾ ਪਾ ਕੇ ਪਿੰਡਾਂ ਦੇ ਵਿੱਚ ਵਿਵਾਦ ਖੜਾ ਕਰ।
ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਹੁੰਦੇ ਆ, ਇਹ ਸਾਡੇ ਜਿਹੜੇ ਪਿੰਡਾਂ ਦੇ ਲੋਕ ਆ, ਇਹਨਾਂ ਦੇ ਦੁੱਖਾਂ ਤੋਂ ਪੂਰੀ ਤਰ੍ਹਾਂ ਜਾਣੂ ਨਹੀਂ ਹੁੰਦੇ। ਇਹਨਾਂ ਨੇ ਜਿਹੜੀਆਂ ਸਰਕਾਰ ਵੱਲੋਂ ਗਾਈਡਲਾਈਨਾਂ ਹੁੰਦੀਆਂ, ਉਹਨਾਂ ਦੇ ਆਧਾਰ ਤੇ ਚੱਲਣਾ।
ਗੜ੍ਹੇਮਾਰੀ ਕਾਰਨ ਬਰਬਾਦ ਹੋਈਆਂ ਫਸਲਾਂ ਦੇ ਮੁਆਵਜ਼ੇ ਨੂੰ ਲੈ ਕੇ ਜਿੱਥੇ ਕਿਸਾਨ ਜਥੇਬੰਦੀਆਂ ਲਗਾਤਾਰ ਸੰਘਰਸ਼ ਦੇ ਰਾਹ ਪਈਆਂ ਹੋਈਆਂ, ਉੱਥੇ ਹੀ ਪੰਜਾਬ ਸਰਕਾਰ ਵੱਲੋਂ ਚੋਣ ਕਮਿਸ਼ਨ ਤੋਂ ਜਿਹੜਾ ਇਜਾਜ਼ਤ ਲੈਣ ਤੋਂ ਬਾਅਦ 16 ਕਰੋੜ ਰੁਪਏ ਦਾ ਮੁਆਵਜ਼ੇ ਦਾ ਜਿਹੜਾ ਹੈਗਾ ਵੰਡ ਕਰਨ ਦਾ ਐਲਾਨ ਕੀਤਾ ਗਿਆ। ਇਸ ਵੰਡ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਖੜੇ ਹੋਏ ਨੇ। ਸਾਡੇ ਨਾਲ ਕਿਸਾਨ ਆਗੂ ਮੌਜੂਦ ਆ, ਜਿਨ੍ਹਾਂ ਵੱਲੋਂ ਲਗਾਤਾਰ ਇਹ ਸੰਘਰਸ਼ ਕੀਤਾ ਜਾ ਰਿਹਾ ਸੀਗਾ ਵੀ ਆਖਰ ਉਹਨਾਂ ਵੱਲੋਂ ਸਵਾਲ ਕਿਉਂ ਖੜੇ ਕੀਤੇ ਜਾ ਰਹੇ ਨੇ। ਗੱਲਬਾਤ ਕਰਦੇ ਆ ਉਹਨਾਂ ਨਾਲ। ਕੀ ਨਾਮ ਆ ਜੀ ਤੁਹਾਡਾ?
ਮੇਰਾ ਨਾਮ ਰੇਸ਼ਮ ਸਿੰਘ ਯਾਤਰੀ, ਭਾਰਤੀ ਕਿਸਾਨ ਏਕਤਾ ਸਿੱਧੂਪੁਰ, ਜ਼ਿਲ੍ਹਾ ਜਨਰਲ ਸਕੱਤਰ ਬਠਿੰਡਾ ਜੀ।
ਰੇਸ਼ਮ ਜੀ, ਗੱਲ ਕਰੀਏ ਮੁਆਵਜ਼ੇ ਦਾ ਐਲਾਨ ਹੋਇਆ ਕਰੀਬ 16 ਕਰੋੜ ਰੁਪਏ ਦਾ, ਆਖਰ ਤੁਹਾਡੇ ਵੱਲੋਂ ਇਹ ਸਵਾਲ ਖੜੇ ਕਿਉਂ ਕੀਤੇ ਜਾ ਰਹੇ ਹੁਣ ਜਦੋਂ ਤੁਹਾਨੂੰ ਮੁਆਵਜ਼ੇ ਦਾ ਐਲਾਨ ਹੀ ਕਰ ਦਿੱਤਾ ਗਿਆ?
ਦੇਖੋ, ਜਿਹੜੀ ਗੱਲ ਸਵਾਲਾਂ ਦੀ ਆ, ਮੁਆਵਜ਼ਾ ਪਹਿਲਾਂ ਬਣਦਾ ਹੁੰਦਾ ਸਰਕਾਰ ਦਾ, ਸਰਕਾਰ ਰਾਹਤ ਫੰਡ ਦੇ ਵਿੱਚੋਂ ਜਿਹਦੇ ਕਿਤੇ ਇਹੋ ਜਿਹੀ ਗੜੇਮਾਰੀ ਹੁੰਦੀ ਹੈ, ਕੁਦਰਤੀ ਆਫਤ ਹੁੰਦੀ ਆ, ਉਦੋਂ ਸਰਕਾਰ ਨੇ ਦੇਣਾ ਹੁੰਦਾ। ਇਹ ਮੌਕੇ ਤੇ ਦੇਣਾ ਸੀ, ਅੱਜ ਕਿਉਂ? ਪਹਿਲਾਂ ਤਾਂ ਵੱਡਾ ਸਵਾਲ ਆ।
ਠੀਕ ਹੈ ਜੀ।
ਚਲੋ ਜੇ ਦਿੱਤਾ ਥੋੜਾ ਬਹੁਤਾ ਤਾਂ ਠੀਕ ਆ, ਪਰ ਇਹਦੇ ਨਾਲ ਸਾਨੂੰ ਹੀ ਲੱਗਦਾ 16 ਕਰੋੜ ਰੁਪਈਆ ਜਿਹੜਾ ਦਿੱਤਾ, ਔਰ ਉਹ ਬਠਿੰਡੇ ਜ਼ਿਲ੍ਹੇ ਦੇ ਵਿੱਚ ਜਿਨ੍ਹਾਂ ਕਿਸਾਨਾਂ ਦਾ ਨੁਕਸਾਨ ਹੋਇਆ ਸਾਰਿਆਂ ਨੂੰ ਆ ਜਾਊ। ਇੱਥੇ ਜੇ ਕਹਿ ਲਈਏ ਇੱਕ ਬੁਰਕੀ ਛਿੱਟਣ ਵਾਲੀ ਗੱਲ ਕਰੀਏ ਪ੍ਰਸ਼ਾਸਨ ਤੇ ਸਰਕਾਰ ਨੇ, ਸਾਡੇ ਥੱਲੇ ਜੇ ਕਹਿ ਲਈਏ ਜਥੇਬੰਦੀਆਂ ਨਾਲ ਜਾਂ ਸਾਡੇ ਅਣਜਾਣ ਲੋਕ ਹਨ, ਉਹਨਾਂ 'ਚ ਵੀ ਕਿਤੇ ਨਾ ਕਿਤੇ ਇਹ ਰੇੜਕਾ ਪਾ ਕੇ ਪਿੰਡਾਂ ਦੇ ਵਿੱਚ ਵਿਵਾਦ ਖੜਾ ਕਰਨ ਵਾਲੀ, ਕਿਉਂਕਿ ਜਿਹੜਾ ਕਿਹਾ 50% ਤੋਂ ਥੱਲੇ ਨਹੀਂ ਦਿੰਦੇ, 75% ਵਾਲਾ ਦੇਵਾਂਗੇ ਜਾਂ 100 ਵਾਲਾ ਦੇਵਾਂਗੇ। ਹੁਣ ਇਹ ਲੌਸ ਜੀ ਲੰਘੀ ਆ, ਜੇ ਕਿਸੇ ਦੇ 10 ਕਿੱਲੇ ਨਾ, 5 ਦੇ ਵਿੱਚ ਆ ਗਈ, 5 ਚੱਦਿਆਂ ਚ ਆ ਗਈ, ਉੱਥੇ ਫਿਰ ਇਹਨਾਂ ਨੇ ਕਹਿਣਾ 50%, ਪਰ ਮਰਿਆ ਤਾਂ ਹੈ ਨਾ ਕਿਸਾਨ ਦਾ।
ਬਿਲਕੁਲ।
ਜਿਸ ਕਰਕੇ ਸਾਡੀ ਤੇ ਮੰਗ ਸੀ, ਅੱਜ ਵੀ ਆ, ਵੀ ਜਿਨ੍ਹਾਂ ਕਿਸਾਨਾਂ ਦਾ ਨੁਕਸਾਨ ਹੋਇਆ, ਥੋੜਾ ਹੋਇਆ, ਬਾਹਲਾ ਹੋਇਆ, ਉਹਨਾਂ ਨੂੰ ਬਣਦਾ ਯੋਗ ਮੁਆਵਜ਼ਾ ਉਹਦੀ ਤੁਰਤ ਦੇਣਾ ਚਾਹੀਦਾ ਸੀ, ਤਾਂ ਕਿ ਜਿਹੜੇ ਵਿਚਾਰੇ ਛੋਟੇ ਕਿਸਾਨ, ਉਹਨਾਂ ਨੇ ਜਿਵੇਂ ਚੱਕ ਕੇ ਲਾਏ ਆਪਦੀਆਂ ਘਰ ਦੀਆਂ ਕਬੀਲਦਾਰੀਆਂ ਤੰਗੇ ਤਰੁੱਟੀਆਂ ਚੋਂ, ਉਹ ਆਪਦੀਆਂ ਲੋਟ ਹੋ ਜਾਂਦੀਆਂ, ਉਹ ਆਪਦਾ ਜਿਹੜਾ 4 ਰੁਪਏ ਸਰਕਾਰ ਦੇ ਮਿਲੇ ਕਿਤੇ ਨਾ ਕਿਤੇ ਸੈੱਟ ਹੋ ਜਾਂਦੇ।
ਤੁਸੀਂ 50 ਤੇ 75 ਵਾਲੀ ਗੱਲ ਕੀਤੀ ਹੈ, ਕੋਈ ਸਲੈਬ ਬਣਾਈ ਗਈ ਹੈ ਵੀ ਜਿਹੜਾ ਹੈਗਾ ਕਿਸਾਨਾਂ ਨੂੰ ਜਿਹੜਾ ਮੁਆਵਜ਼ਾ ਦੇਣਾ ਇੱਕ ਸਲੈਬ ਦੇ ਅਧੀਨ ਜਿਹੜਾ ਹੈਗਾ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਊਗਾ, ਜਾਂ ਕਿਸੇ ਤਰ੍ਹਾਂ ਦੀ ਕੋਈ ਸ਼ਰਤਾਂ ਲਾਈਆਂ ਗਈਆਂ?
ਦੇਖੋ, ਇਹ ਸੀਗੀ ਅੱਜ ਮਿਲੇ ਸੀਗੇ, ਡੀਸੀ ਸਾਹਿਬ ਨੂੰ ਮਿਲਣਾ ਸੀਗਾ, ਪਰ ਉਹ ਪਤਾ ਨਹੀਂ ਕਿੰਨੇ ਕੁ ਬਿਜੀ ਨੇ, ਜਾਂ ਕਿਸਾਨਾਂ ਚੋਂ ਮੁਸ਼ਕ ਆਉਂਦਾ, ਜਾਂ ਪਤਾ ਨਹੀਂ ਕਿਸਾਨਾਂ ਤੋਂ ਡਰ ਲੱਗਦਾ।
ਹਾਂਜੀ,
ਜਿਹੜੇ ਨਵੇਂ ਆਏ ਨੇ ਸਾਹਿਬ, ਉਹ ਤਾਂ ਮਿਲਦੀ ਨਹੀਂ ਕਿਸਾਨਾਂ ਨੂੰ। ਸਾਰਾ ਸਾਰਾ ਦਿਨ ਬਹਿ ਕੇ ਕੁਰਸੀਆਂ ਤੇ ਥੱਕ ਹਾਰ ਕੇ ਆ ਜਾਂਦੇ, ਇੱਕੋ ਹੀ ਸ਼ਬਦ ਆ ਕਿ ਸਾਡੀ ਤਾਂ ਜੀ ਸਰਕਾਰ ਨਾਲ ਵੀਡੀਓ ਕਾਨਫਰੰਸ ਆ, ਸਾਨੂੰ ਤਾਂ ਜੀ ਐਮਰਜੈਂਸੀ ਮੀਟਿੰਗ ਆ। ਤਾਂ ਅਸੀਂ ਕਹੀਏ ਤਾਂ ਕੀ ਕਹੀਏ, ਹਾਰ ਕੇ ਪੱਲਾ ਝਾੜ ਕੇ ਮੁੜੇ। ਅੱਜ ਸਾਡੀ ਏਡੀਸੀ ਸਾਹਿਬ ਨਾਲ ਮੀਟਿੰਗ ਕਰਵਾਈ ਸੀਗੀ, ਉਹਦੇ 'ਚ ਇਹ ਕਿਹਾ ਗਿਆ ਸੀ ਏਡੀ ਸਾਹਿਬ ਨੇ ਕਿ 50% ਤੋਂ ਥੱਲੇ ਵਾਲਿਆਂ ਨੂੰ ਤਾਂ ਲੱਗਦਾ ਨਹੀਂ ਵੀ ਦਿਓ, 75 ਤੇ 100% ਵਾਲਿਆਂ ਨੂੰ ਅਸੀਂ ਦੇਵਾਂਗੇ। ਪਰ ਅਸੀਂ ਪੁੱਛਿਆ, ਇਹ ਵੀ ਨਹੀਂ ਦੱਸਿਆ ਵੀ ਦੇਵਾਂਗੇ ਕਿੰਨਾ, ਕਿੰਨੇ ਹਜ਼ਾਰ ਏਕੜ ਦਾ ਦੇਵਾਂਗੇ, ਇਹ ਵੀ ਹਲੇ ਉਹਲਾ ਰੱਖਿਆ, ਜਿਹੜਾ ਕਿ ਇੱਕ ਗੱਲ ਕਹਿ ਕੇ ਖਹਿੜਾ ਛੱਡਿਆ ਵੀ ਛੇਤੀ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਚੈੱਕ ਬਣਾ ਕੇ ਈ ਰੋਲ ਬਣਾਵਾਂਗੇ ਅਸੀਂ ਆਪਦੀ ਸਾਰੀ ਪਟਵਾਰੀ ਕਾਨੂੰਗੋ ਤੋਂ ਲੈ ਕੇ ਉਹਦੇ ਥਰੂ ਅਸੀਂ ਜਿੰਨੇ ਜਿੰਨੇ ਨੁਕਸਾਨ ਹੋਇਆ ਕਿਸੇ ਦਾ ਵੱਧ ਤੋਂ ਵੱਧ।
ਯਾਨੀ ਕਿ ਤਸਵੀਰ ਤੁਹਾਨੂੰ ਕਲੀਅਰ ਨਹੀਂ ਕੀਤੀ ਗਈ ਵੀ ਕਿੰਨਾ ਪ੍ਰਤੀ ਏਕੜ ਦੇਣਾਗਾ, ਕਿਸ ਤਰ੍ਹਾਂ ਦੇਣਾ, ਬਸ ਤੁਹਾਨੂੰ ਇਹ ਕਹਿਤਾ ਵੀ 50% ਤੋਂ ਥੱਲੇ ਵਾਲਿਆਂ ਨੂੰ ਮੁਆਵਜ਼ਾ ਨਹੀਂ ਮਿਲਣਾ।
ਹਾਂ, ਇਹ ਕਲੀਅਰ ਨਹੀਂ ਕਰਿਆ, ਇਹ ਤਾਂ ਕਿ ਹਲੇ ਸਰਕਾਰ ਜਾਂ ਡੀਸੀ ਸਾਹਿਬ ਦੱਸਣਗੇ ਵੀ ਸਾਡੇ ਇੱਕ ਇੰਨਾ ਕੁ ਕਰਿਆ ਵੀ 16,000 ਕਰੋੜ ਰੁਪਈਆ ਆਇਆ ਗਾ।
ਮਿਤੀ ਦੱਸੀ ਗਈ ਹੈ ਕਦੋਂ ਤੱਕ ਸ਼ੁਰੂ ਕਰਨਾ ਜਿਹੜਾ ਵੰਡਣਾ?
ਨਹੀਂ, ਮਿਤੀ ਵੀ ਨਹੀਂ ਦੱਸੀ, ਕਹਿੰਦੇ ਵੀ ਕੱਲ ਇਹ ਐਲਾਨ ਹੋਇਆਗਾ ਤੇ ਅਸੀਂ ਇੱਕ ਅੱਧੇ ਦਿਨ ਦੇ ਵਿੱਚ ਇਹਦੀ ਰੋਲ ਬਣਾਉਣੇ ਆ, 50% ਵਾਲੇ ਦੀ ਕਿੰਨੀ ਆ ਜਾਂ ਨਹੀਂ ਦੇਣਾ, 75 ਦੀ ਕਿੰਨੀ ਆ, 100 ਦੀ ਕਿੰਨੀ ਆ।
ਅੱਛਾ ਜੀ, ਠੀਕ ਹੈ।
ਇਸ ਕਰਕੇ ਅਸੀਂ ਕਿਹਾ ਵੀ ਇਹ ਕਾਣੀ ਵੰਡ ਨਾ ਪਾਓ ਜੀ, ਜਿਹਦਾ ਮਰਿਆ 50% ਮਰਿਆ, ਨੁਕਸਾਨ ਤਾਂ ਉਹਦਾ ਵੀ ਹੋਇਆ, ਉਹਨੂੰ ਵੀ ਵੱਧ ਤੋਂ ਵੱਧ ਜਿੰਨਾ ਬਣਦਾ ਜੋ ਮੁਆਵਜ਼ਾ ਦਿਓ।
ਠੀਕ ਹੈ,
ਤੇ ਹੁਣ ਆਉਣ ਵਾਲੇ ਦਿਨਾਂ 'ਚ ਪਤਾ ਲੱਗੂਗਾ ਵੀ ਇਹ ਸਰਕਾਰ ਕੀ ਕਿਸਾਨਾਂ ਨੂੰ ਦਿੰਦੀ ਆ ਜਾਂ ਨਾ ਦਿੰਦੀ, 50 ਦਿੰਦੀ ਆ, 75 ਦਿੰਦੀ ਆ, 100 ਦਿੰਦੀ ਆ, ਕਿਸੇ ਨੂੰ ਕਿੰਨਾ ਦਿੰਦੀ। ਤੇ ਆਉਣ ਵਾਲੇ ਸਮੇਂ 'ਚ ਫਿਰ ਅਸੀਂ ਫੇਰ ਸਰਕਾਰ ਦੇ ਗਲ ਪੈ ਕੇ ਲੜਾਂਗੇ, ਪੂਰਾ ਮੁਆਵਜ਼ਾ ਜਿਹੜਾ ਬਣਦਾ ਉਹ ਲਵਾਂਗੇ।
ਐਲਾਨ ਤਾਂ ਬਹੁਤ ਚਿਰ ਪਹਿਲਾਂ ਸਾਡੇ ਸੀਐਮ ਸਾਹਿਬ ਵੱਲੋਂ ਕੀਤੇ ਗਏ ਸੀ, ਮੁਰਗੀਆਂ ਦੇ ਪੈਸੇ ਵੀ, ਬੱਕਰੀਆਂ ਦੇ ਪੈਸੇ ਵੀ ਤੇ ਫਸਲਾਂ ਦੇ ਤਾਂ ਦੇਣੇ ਹੀ ਦੇਣੇ ਕੀਤੇ ਸੀ, ਪਰ ਮਿਲਿਆ ਕੁਛ ਨਹੀਂ। ਅੱਜ ਵੀ ਜਿਵੇਂ ਹੁਣ ਤੁਸੀਂ ਜ਼ਿਕਰ ਕੀਤਾ ਹੈ ਕਿ ਤਸਵੀਰ ਕਲੀਅਰ ਨਹੀਂ ਕੀਤੀ, ਤਸਵੀਰ ਬਣਾਈ ਨਹੀਂ ਗਈ। ਜੇ ਤਸਵੀਰ ਬਣਾਈ ਗਈ ਹੁੰਦੀ ਤਾਂ ਇਹ ਗੱਲ ਕਿਤੇ ਨਾ ਕਿਤੇ ਜ਼ਾਹਰ ਹੁੰਦੀ ਕਿ ਕਿਸਾਨਾਂ ਨੂੰ 5000, 10,000, 15,000, 20,000 ਏਕੜ ਦਾ ਮਿਲੂਗਾ। ਹਜੇ ਤਾਂ ਪਰਸੈਂਟੇਜ ਤੇ ਹੀ ਰੱਖੀ ਬੈਠੇ ਆ। ਜੇ ਤਾਂ ਤਮਾਮ ਹੀ ਨੁਕਸਾਨ ਹੁੰਦਾ ਫਿਰ ਤਾਂ ਇਹ ਲੈ ਲੈਂਦੇ ਆ ਫੀ ਏਕੜ ਦੇ ਹਿਸਾਬ ਨਾਲ ਵੀ ਅਸੀਂ 2.5 ਕਿੱਲਿਆਂ ਤੱਕ ਦੇਵਾਂਗੇ। ਜੇ ਇਸ ਤਰ੍ਹਾਂ ਕਿਤੇ ਟੁੱਟਵਾਂ ਨੁਕਸਾਨ ਹੁੰਦਾ, ਗੜੇਮਾਰੀ ਦੇ ਨਾਲ ਕਿਸਾਨ ਬਰਬਾਦ ਹੁੰਦੀ ਹੈ ਕਿਸਾਨ ਦੀ ਫਸਲ, ਤਾਂ ਫਿਰ ਉੱਥੇ ਇਹ ਪਰਸੈਂਟੇਜ ਲੈ ਜਾਂਦੇ ਆ। ਹੁਣ ਜਿੱਥੇ 60 ਮਣ ਕਣਕ ਇੱਕ ਏਕੜ ਚੋਂ ਨਿਕਲੀ, ਉਹਦੇ ਵਿੱਚ ਨੁਕਸਾਨ 50% ਮੰਨ ਕੇ ਚਲੋ 30 ਮਣ ਕਣਕ ਉੱਡ ਗਈ, 12 ਕੁਇੰਟਲ, 25,000 ਰੁਪਏ ਦਾ ਸਿੱਧਾ ਸਿੱਧਾ ਨੁਕਸਾਨ ਹੋ ਗਿਆ ਕਿਸਾਨ ਦਾ, ਤੇ ਉਹਨੂੰ ਕਹਿੰਦੇ ਅਸੀਂ ਦਿੰਦੇ ਕੁਛ ਨਹੀਂ। ਫਿਰ ਇਹ ਕਿੰਨਾ ਕੁ ਮੰਨ ਲਈਏ ਵੀ ਕਿਸਾਨਾਂ ਨੂੰ ਕੋਈ ਰਾਹਤ ਮਿਲੂਗੀ? ਉਹਦੇ ਵਿੱਚੋਂ ਵੀ ਜਿਹੜਾ ਇਹ 50% ਤੋਂ ਉੱਤੇ ਦਿੰਦੇ ਆ, ਉੱਥੇ ਕਿਤੇ ਨਾ ਕਿਤੇ ਸਾਡੀਆਂ ਜਿਹੜੀਆਂ ਗਿਰਦਾਵਰੀਆਂ ਸਾਂਝੇ ਖਾਤਿਆਂ ਦੇ ਵਿੱਚ ਪਈਆਂ, ਉਹ ਸਾਡੇ ਕਿਸਾਨਾਂ ਦੇ ਵਿੱਚ ਵਿਵਾਦ ਖੜਾ ਹੋ ਜਾਂਦਾ ਹੈ। ਜਿਹਦਾ ਨੁਕਸਾਨ ਨਹੀਂ ਹੋਇਆ ਹੁੰਦਾ ਸਾਂਝੇ ਖਾਤੇ ਦੇ ਕਾਰਨ ਉਹ ਉਹਦਾ ਹੱਕਦਾਰ ਬਣ ਕੇ ਖੜ ਜਾਂਦਾ, ਕਿਉਂਕਿ ਗਿਰਦੌਰੀਆਂ ਉਹਦੇ ਨਾਂ ਹੈ, ਹਿੱਸਾ ਉਹਦਾ ਹੈ। ਫਿਰ ਉੱਥੇ ਆ ਕੇ ਕੀ ਹੁੰਦਾ, ਕਿਸਾਨਾਂ ਦੇ ਵਿੱਚ ਆਪਸੀ ਝਗੜੇ ਹੋ ਜਾਂਦੇ ਆ ਤੇ ਪੈਸਾ ਜਿਹੜਾ ਵਾਪਸ ਡੀਸੀ ਸਾਹਿਬ ਦੇ ਖਾਤੇ 'ਚ ਆ ਜਾਂਦਾ। ਉੱਥੋਂ ਬਸ ਕਿਸਾਨਾਂ ਦੇ ਝਗੜੇ ਅਦਾਲਤਾਂ 'ਚ ਚੱਲਦੇ ਰਹਿੰਦੇ ਆ ਤੇ ਪੈਸਾ ਸਰਕਾਰ ਦੇ ਖਜ਼ਾਨੇ 'ਚ ਮੁੜ ਫੇਰ ਵਗ ਜਾਂਦਾ। ਹਾਲਾਂਕਿ ਹੱਕ ਇਹ ਬਣਦਾ ਸਰਕਾਰ ਦਾ ਵੀ ਜਦੋਂ ਨੁਕਸਾਨ ਹੋ ਗਿਆ ਤੁਰੰਤ ਗਰਦੌਰੀਆਂ ਦੇ ਆਰਡਰ ਕੀਤੇ ਜਾਣ, ਗਰਦੌਰੀਆਂ ਕੀਤੀਆਂ ਜਾਣ, ਜਿੰਨਾ ਮੁਆਵਜ਼ਾ ਬਣਦਾ ਉਹਨਾਂ ਕਿਸਾਨਾਂ ਨੂੰ ਜਿਹੜੇ ਕਾਸ਼ਤਕਾਰ ਹੈ ਉਹਨਾਂ ਨੂੰ ਦਿੱਤਾ ਜਾਣਾ ਚਾਹੀਦਾ, ਤਾਂ ਤਾਂ ਇਹ ਰਾਹਤ ਬਣਦੀ ਹੈ। ਪਰ ਸਾਨੂੰ ਨਹੀਂ ਲੱਗਦਾ ਕਿ ਕਿਸਾਨਾਂ ਨੂੰ ਜਿਹੜੀ ਰਾਹਤ ਇਹ ਸਰਕਾਰ ਵੱਲੋਂ ਦਿੱਤੀ ਜਾ ਰਹੀ ਹੈ ਇਹਦੇ ਨਾਲ ਕਿਸਾਨ ਖੁਸ਼ ਹੋਣਗੇ। ਠੀਕ ਹੈ, ਉਹ ਫਿਰ ਕਹਿੰਦੇ ਆ ਕਿ ਜੋ ਸਰਕਾਰੋਂ ਮਿਲਦਾ ਫਿਰ ਉਹ ਲੈ ਲੈਣਾ ਚਾਹੀਦਾ, ਜਵਾਬ ਤਾਂ ਕੋਈ ਦਿੰਦਾ ਨਹੀਂ, ਪਰ ਉਹਦੇ ਵਿੱਚ ਵੀ ਕਿਤੇ ਨਾ ਕਿਤੇ ਸਰਕਾਰਾਂ ਦੀ ਗਲਤ ਨੀਤੀ ਸਾਨੂੰ ਜ਼ਾਹਰ ਹੁੰਦੀ ਹੈ।